ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਅੱਜ ਭਵਾਨੀਗੜ੍ਹ ਦੇ ਨਜ਼ਦੀਕ ਪਿੰਡ ਬਲਿਆਲ ਵਿਖੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਸਬ ਡਿਵੀਜ਼ਨ ਪਿੰਡ ਰਾਮਪੁਰਾ ਤੇ ਬਲਿਆਲ ਦੇ ਪ੍ਰਾਇਮਰੀ ਸਕੂਲਾਂ ਦੇ ਹਾਈ ਸਕੂਲ ਵਿੱਚ ਸਿੱਖਿਆ ਕ੍ਰਾਂਤੀ ਤਹਿਤ ਵੱਖ-ਵੱਖ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ। ਤੁਸੀਂ ਦੇਖ ਸਕਦੇ ਹੋ, ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਪਹੁੰਚੇ ਹਨ, ਜਿੱਥੇ ਕਿ ਉਹਨਾਂ ਦਾ ਗੁਲਦਸਤਿਆਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਤੇ ਇਸ ਮੌਕੇ ਦੀ ਤਸਵੀਰਾਂ ਵਿੱਚ ਦੇਖ ਸਕਦੇ ਹੋ, ਰਿਬਨ ਕੱਟਣ ਦੀ ਰਸਮ ਅਦਾ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਕੀਤੀ ਜਾ ਰਹੀ ਤੇ ਬੱਚਿਆਂ ਵੱਲੋਂ ਫੁੱਲਕਾਂ ਦੀ ਫੁੱਲਾਂ ਦੀ ਵਰਖਾ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਉੱਤੇ ਕੀਤੀਆਂ ਜਾ ਰਹੀਆਂ ਹਨ। ਅਤੇ ਇਸ ਮੌਕੇ ਤੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਇਸ ਮੌਕੇ ਸੰਬੋਧਨ ਕਰਦਿਆਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਸਿੱਖਿਆ ਮੰਤਰੀ ਰਣਜੋਤ ਸਿੰਘ ਬੈਂਸ ਦੀ ਅਗਵਾਈ ਹੇਠ ਸੂਬੇ ਦੇ ਸਿੱਖਿਆ ਦਾ ਮਿਆਰ ਉੱਚਾ ਚੁੱਕਣ ਲਈ ਸਾਰਥਕ ਉਪਰਾਲੇ ਕੀਤੇ ਜਾ ਰਹੇ ਹਨ। ਵਿਧਾਨ ਸਭਾ ਹਲਕਾ ਸੰਗਰੂਰ ਆਉਂਦੇ ਆਉਂਦੇ ਸਰਕਾਰੀ ਸਕੂਲਾਂ ਦੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਲਈ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾ ਰਿਹਾ ਹੈ। ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨੂੰ ਫੁਲਕਾਰੀ ਦੇ ਨਾਲ ਬੱਚਿਆਂ ਵੱਲੋਂ ਸਟੇਜ ਦੇ ਵੱਲ ਲਿਜਾਇਆ ਜਾ ਰਿਹਾ ਹੈ। ਤੇ ਇਸ ਮੌਕੇ ਤੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਸਰਕਾਰੀ ਪ੍ਰਾਇਮਰੀ ਸਕੂਲ ਰਾਮਪੁਰ ਦੇ ਵਿਕਾਸ ਲਈ ਕਾਰਜਾਂ ਲਈ ਤਰਜੀਹ ਦਿੰਦਿਆਂ ਚਾਲੀ ਲੱਖ ਰੁਪਏ ਦੀ ਗ੍ਰਾਂਟ ਵਜੋਂ ਜਾਰੀ ਕੀਤੇ ਗਏ ਹਨ, ਜਿਸ ਦੇ ਬਕਾਇਆ ਕੰਮ ਕਰਵਾਏ ਜਾ ਰਹੇ ਹਨ। ਅਤੇ ਉਹਨਾਂ ਨੇ ਕਿਹਾ ਕਿ ਜੋ ਵੀ ਸਕੂਲਾਂ ਨੂੰ ਆਪ ਹੈਪੀਨੈਸ ਐਲਾਨੇ ਗਏ ਹਨ, ਇਸ 'ਤੇ ਵਿਦਿਆਰਥੀਆਂ ਨੂੰ, ਅਧਿਆਪਕਾਂ ਨੂੰ ਹੋਰ ਸੁਵਿਧਾਵਾਂ ਯਕੀਨੀ ਬਣਾਈਆਂ ਜਾ ਰਹੀਆਂ ਹਨ। ਇਹਨਾਂ ਨੇ ਕਿਹਾ ਕਿ ਸਰਕਾਰੀ ਸਕੂਲ ਬਲਿਆਲ ਦੇ ਵਿੱਚ ਤਿੰਨ ਲੱਖ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਗਈ ਸੀ, ਜਿੱਥੇ ਕਿ ਹਲਕਾ ਵਿਧਾਇਕ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਵਿਦਿਆਰਥੀਆਂ ਦੇ ਭਵਿੱਖ ਲਈ ਰੌਸ਼ਨ ਕਰਨ ਲਈ ਸਿੱਖਿਆ ਕ੍ਰਾਂਤੀ ਮੁਹਿੰਮ ਚਲਾਈ ਜਾ ਰਹੀ ਹੈ। ਉੱਥੇ ਪੰਜਾਬ ਦੇ ਨਸ਼ਿਆਂ ਦੇ ਕਾਲੇ ਕਾਰੋਬਾਰ ਨੂੰ ਮੁਕੰਮਲ ਤੌਰ ਤੇ ਸਫਾਇਆ ਕਰਨ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵੀ ਜੋਸ਼ੋ ਖਰੋਸ਼ ਨਾਲ ਚੱਲ ਰਹੀ ਹੈ। ਉਹਨਾਂ ਨੇ ਕਿਹਾ ਕਿ ਸਮਾਜ ਕੋਹੜ ਨੂੰ ਮੁਕੰਮਲ ਸਮਾਜਿਕ ਕੋਹੜ ਨੂੰ ਮੁਕੰਮਲ ਤੌਰ ਤੇ ਖਤਮ ਕਰਨ ਲਈ ਨਸ਼ਿਆਂ ਨੂੰ ਖਤਮ ਕਰਨਾ ਸਭ ਤੋਂ ਬੜੀ ਲੋੜ ਹੈ। ਪੰਜਾਬ ਦੇ ਹਰੇਕ ਨਾਗਰਿਕ ਸਰਗਰਮ ਯੋਗਦਾਨ ਬਹੁਤ ਜ਼ਰੂਰੀ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਇਸ ਮਸਲੇ ਉੱਤੇ ਪੂਰੀ ਤਰ੍ਹਾਂ ਸਖਤੀ ਕਰ ਰਹੀ ਹੈ। ਨਸ਼ਿਆਂ ਦੇ ਤਸਕਰ ਸਲਾਖਾਂ ਪਿੱਛੇ ਪਹੁੰਚਾਏ ਜਾ ਰਹੇ ਹਨ। ਨਸ਼ਿਆਂ ਦੀ ਕਾਲੀ ਕਮਾਈ ਨਾਲ ਬਣਦੀ ਜਾਇਦਾਦ ਉੱਤੇ ਬੁਲਡੋਜ਼ਰ ਚਲਾਏ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਅਸੀਂ ਹਲਕਾ ਸੰਗਰੂਰ ਦੇ ਲੋਕਾਂ ਨਾਲ ਕੀਤੇ ਸਾਰੇ ਵਾਅਦੇ ਪੂਰੇ ਕਰ ਰਹੇ ਹਾਂ। ਸੂਬੇ ਨੂੰ ਰੰਗਲਾ ਪੰਜਾਬ ਬਣਾਉਣ ਲਈ ਕੋਸ਼ਿਸ਼ਾਂ ਲਗਾਤਾਰ ਜਾਰੀ ਹਨ। ਉਹਨਾਂ ਨੇ ਕਿਹਾ ਕਿ ਆਉਂਦੇ ਦਿਨਾਂ ਵਿੱਚ ਵੀ ਅਨੇਕਾਂ ਹੋਰ ਲੋਕਾਂ ਦੇ ਪੱਖੀ ਪ੍ਰੋਜੈਕਟ ਹਲਕਾ ਵਿਕਾਸ ਨੂੰ ਸਮਰਪਿਤ ਕੀਤੇ ਜਾਣਗੇ। ਇਸ ਮੌਕੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਪ੍ਰਿੰਸੀਪਲ ਦੇ ਨਾਲ ਨਾਲ ਹਲਕਾ ਵਿਧਾਇਕ ਦੇ ਨਾਲ ਪਿੰਡ ਦੀ ਸਮੂਹ ਪੰਚਾਇਤ ਵੀ ਖੜੀ ਨਜ਼ਰ ਆ ਰਹੀ ਹੈ। ਇਸ ਮੌਕੇ ਤੇ ਸਾਬਕਾ ਸਰਪੰਚ ਅਮਰੇਲ ਸਿੰਘ ਬਲਿਆਲ ਅਤੇ ਉਹਨਾਂ ਦੇ ਨਾਲ ਜਸਪਾਲ ਸਿੰਘ ਸਰਪੰਚ ਮੱਟਰਾਂ ਅਤੇ ਮੌਜੂਦਾ ਸਰਪੰਚ ਵੀ ਖੜੇ ਨਜ਼ਰ ਆ ਰਹੇ ਹਨ। ਆਓ ਤੁਹਾਨੂੰ ਸੁਣਾਉਣੇ ਕੀ ਕਹਿੰਦੇ ਨਜ਼ਰ ਆਏ ਹਲਕਾ ਵਿਧਾਇਕ ਨਰਿੰਦਰ।
ਨੇ ਗਾਲ ਤੇ ਵੇ ਗੱਲ ਸੁਣ ਭਗਵੰਤ ਮਾਨ, ਸੋਨੇ ਰੰਗੇ ਪੁੱਤ ਸਾਡੇ ਨਸ਼ਿਆਂ ਨੇ ਗਾਲ ਤੇ। ਸੁਬਹ ਵੇਲੇ ਉੱਠਦੇ ਨਾ ਪੁੱਤ ਸਰਦਾਰਾਂ ਦੇ, ਸੁਬਹ ਵੇਲੇ ਉੱਠਦੇ ਨਾ ਪੁੱਤ ਸਰਦਾਰਾਂ ਦੇ, ਉਹ ਤਾਂ ਉੱਠ ਕੇ ਵੀ ਨਸ਼ਿਆਂ ਨੂੰ ਭਾਲਦੇ।
ਵੇ ਗੱਲ ਸੁਣ ਭਗਵੰਤ ਮਾਨ, ਸੋਨੇ ਰੰਗੇ ਪੁੱਤ ਸਾਡੇ ਨਸ਼ਿਆਂ ਨੇ ਗਾਲ ਤੇ। ਟੱਬਰਾਂ 'ਚ ਬੈਠਦੇ ਨਾ ਕਰਦੇ ਲੜਾਈਆਂ ਨੇ, ਟੱਬਰਾਂ 'ਚ ਬੈਠਦੇ ਨਾ ਕਰਦੇ ਲੜਾਈਆਂ ਨੇ। ਜਦੋਂ ਘਰੇ ਆਉਂਦੇ ਨੇ ਉਹਦੀ ਫੋਨ ਮਾਰਦੇ ਨੇ ਜੋਟੀਦਾਰ ਨਾਲ ਦੇ। ਵੇ ਗੱਲ ਸੁਣ ਭਗਵੰਤ ਮਾਨ, ਸੋਨੇ ਰੰਗੇ ਪੁੱਤ ਸਾਡੇ ਨਸ਼ਿਆਂ ਨੇ ਗਾਲ ਤੇ। ਜਿਨ੍ਹਾਂ ਦੀਆਂ ਧੀਆਂ ਆਪਦੇ ਘਰਾਂ ਵਿੱਚ ਦੁਖੀ ਨੇ, ਜਿਨ੍ਹਾਂ ਦੀਆਂ ਧੀਆਂ ਆਪਦੇ ਘਰਾਂ ਵਿੱਚ ਦੁਖੀ ਨੇ, ਮਾਪਿਆਂ ਮੂਹਰੇ ਪਿੱਟਦੀਆਂ ਕਹਿੰਦੀਆਂ ਨੇ ਦੱਸ ਕੀ ਤੈਂ ਮੈਨੂੰ ਦੇਖਿਆ ਤੀ ਬਾਬਲਾ, ਵੇ ਦੱਸ ਤੈਂ ਕੀ ਮੈਨੂੰ, ਤੈਂ ਕੀ ਮੈਨੂੰ ਦੇਖਿਆ ਤੀ ਬਾਬਲਾ, ਵੇ ਦੱਸ ਤੈਂ ਕੀ ਮੈਨੂੰ। ਬਾਪ ਕਹਿੰਦਾ ਧੀਏ ਮੈਂ ਤਾਂ ਦੇਖਿਆ ਤੀ ਬਥੇਰਾ ਕੁਛ, ਬਾਪ ਕਹਿੰਦਾ ਧੀਏ ਮੈਂ ਤਾਂ ਦੇਖਿਆ ਤੀ ਬਥੇਰਾ ਕੁਛ, ਵਿੱਚੋਂ ਨਹੀਂਓ ਪਤਾ ਲੱਗਦਾ ਨੀ ਵੇਲਾ ਕੱਟ ਮੇਰੀ ਬੱਚੀ ਏ, ਵੇਲਾ ਕੱਟ ਮੇਰੀ ਬੱਚੀ ਏ, ਸੌਦਾ ਪੱਤਾ ਮੈਂ ਤੇਰੇ ਘਰ ਸਿੱਟੂਗਾ, ਨੀ ਵੇਲਾ ਕੱਟ ਮੇਰੀ ਬੱਚੀ ਏ। ਧੰਨਵਾਦ ਭਗਵੰਤ ਮਾਨ ਦੇ, ਜਿਹੜਾ ਨਸ਼ੇ ਵਾਲਿਆਂ ਨੂੰ ਫੜਦਾ, ਕਹਿੰਦਾ ਵੀ ਮੈਨੂੰ ਦੱਸੋ ਸੀ ਡੀ ਕਰੋ, ਮੈਂ ਚੱਕ ਕੇ ਲਿਜਾਊਂਗਾ, ਕੋਠੀਆਂ ਢੁਹਾ ਰਿਹਾ। ਅੱਜ ਤੱਕ ਸਾਡੇ ਕੋਈ ਇਹੋ ਜਿਹਾ ਮੁੱਖ ਮੰਤਰੀ ਨਹੀਂ ਆਇਆ ਤੀ ਜਿਹੜਾ ਨਸ਼ੇ ਬੰਦ ਕਰਾ ਦੇ। ਧੰਨਵਾਦ, ਐਡੀ ਧੰਨਵਾਦੀ ਮੈਂ ਮੰਨਦੀ ਹਾਂ ਵੀ ਭਗਵੰਤ ਮਾਨ ਕੋਠੀਆਂ ਢੁਹਾ ਰਿਹਾ ਜਿਹੜੇ ਨਸ਼ੇ ਵੇਚਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੈਡਮ, ਕੀ ਨਾਮ ਹੈ?
ਮੇਰਾ ਨਾਮ ਸ਼ੀਨੂ ਹੈ। ਮੈਂ ਸਰਕਾਰੀ ਹਾਈ ਸਮਾਰਟ ਸਕੂਲ ਬਲਿਆਲ ਵਿਖੇ ਬਤੌਰ ਹੈਡਮਿਸਟਰਸ ਕੰਮ ਕਰ ਰਹੀ ਹਾਂ।
ਮੈਡਮ, ਅੱਜ ਸੰਗਰੂਰ ਤੋਂ ਹਲਕਾ ਵਿਧਾਇਕ ਪਹੁੰਚੇ ਸੀ ਤੇ ਪੰਜਾਬ ਸਰ- ਸਰਕਾਰ ਦੀ ਜੋ ਮੁਹਿੰਮ ਚੱਲ ਰਹੀ, ਉਹਦੇ ਵਿੱਚ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਹਾਂਜੀ ਸਰ, ਪੰਜਾਬ ਸਰਕਾਰ ਸ- ਸਿੱਖਿਆ ਦੇ ਲਈ, ਸਕੂਲਾਂ ਦੇ ਲਈ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ। ਸਮੇਂ-ਸਮੇਂ ਤੇ ਸਰਕਾਰੀ ਸਕੂਲਾਂ ਦੀ ਜੋ ਵੀ ਮੰਗ ਹੁੰਦੀ ਹੈ, ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਪੂਰਾ ਕੀਤਾ ਜਾ ਰਿਹਾ ਹੈ। ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਮੈਂ ਦੱਸਣਾ ਚਾਹਾਂਗੀ ਕਿ ਸਾਡੇ ਸਕੂਲ ਦੇ ਵਿੱਚ ਕੁੱਲ ਚਾਰ ਲੱਖ ਸਤਾਰਾਂ ਹਜ਼ਾਰ ਰੁਪਏ ਦੀ ਗ੍ਰਾਂਟ ਦੇ ਨਾਲ ਸਕੂਲ ਦਾ ਨਵੀਨੀਕਰਨ ਤੇ ਸੁੰਦਰੀਕਰਨ ਕਰਵਾਇਆ ਗਿਆ ਹੈ, ਜਿਸ ਵਿੱਚ ਅਸੀਂ ਸਾਰੇ ਬਰਾਂਡੇ ਅਤੇ ਸਾਰੇ ਕਲਾਸਰੂਮਸ ਦੇ ਵਿੱਚ ਟਾਈਲਾਂ ਲਗਵਾਈਆਂ। ਤਾਂ ਅੱਜ ਉਸੇ ਲੜੀ ਤਹਿਤ ਮੈਡਮ ਐਮ ਐਲ ਏ ਸੰਗਰੂਰ ਮਾਨਯੋਗ ਨਰਿੰਦਰ ਕੌਰ ਭਰਾਜ ਜੀ ਉਸ ਦਾ ਉਦਘਾਟਨ ਕਰਨ ਲਈ ਸਕੂਲ ਵਿੱਚ ਪਹੁੰਚੇ ਸੀ।
ਮੈਡਮ, ਬੱਚਿਆਂ ਦੇ ਵਿੱਚ ਵੀ ਦੇਖ ਰਹੇ ਸੀ, ਮਾਪਿਆਂ ਦੇ ਵਿੱਚ ਬਹੁਤ ਵਧੀਆ ਉਤਸ਼ਾਹ ਸੀ ਮੇਰੇ ਕੋਲ ਦੇਖਣ ਨੂੰ ਮਿਲਿਆ, ਕਿਸ ਤਰ੍ਹਾਂ ਦਾ?
ਹਾਂਜੀ ਹਾਂਜੀ ਮੇਰੇ ਸਕੂਲ ਦੇ ਵਿਦਿਆਰਥੀ ਤੇ ਸਕੂਲ ਦੀ ਸਮੁੱਚੀ ਟੀਮ ਬਹੁਤ ਹੀ ਵਧੀਆ ਹੈ। ਜਿੱਥੇ ਸਕੂਲ ਦੀ ਸਮੁੱਚੀ ਟੀਮ ਨੇ ਅੱਜ ਦੇ ਪ੍ਰੋਗਰਾਮ ਨੂੰ ਸਫਲ ਬਣਾਉਣ ਲਈ ਮਿਹਨਤ ਕੀਤੀ ਹੈ, ਉੱਥੇ ਹੀ ਮੈਂ ਦੱਸਣਾ ਚਾਹਾਂਗੀ ਕਿ ਸਾਡੇ ਸਕੂਲ ਦੇ ਜੋ ਵਿਦਿਆਰਥੀ ਹੈ, ਉਹ ਵੀ ਵੱਖ-ਵੱਖ ਖੇਤਰਾਂ ਦੇ ਵਿੱਚ ਮੱਲਾਂ ਮਾਰ ਰਹੇ ਹੈ। ਵਿਦਿਆਰਥੀ ਜਦੋਂ ਪੜ੍ਹਾਈ ਦੇ ਵਿੱਚ ਵਧੀਆ ਹੁੰਦੇ ਹੈ, ਉਹਨਾਂ ਦੇ ਵਿੱਚ ਇੱਕ ਅਲੱਗ ਹੀ ਤਰ੍ਹਾਂ ਦਾ ਕੋਨਫੀਡੈਂਸ ਹੁੰਦਾ ਹੈ। ਇਸ ਕਰਕੇ ਹੀ ਅੱਜ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਸੀ। ਈਵਨ ਮੇਰਾ ਸੀਗਾ ਕਿ ਪ੍ਰੋਗਰਾਮ ਵਿੱਚ ਟਾਈਮ ਥੋੜ੍ਹਾ ਜਿਹਾ ਘੱਟ ਹੋਣ ਕਰਕੇ ਇੱਕ ਜਾਂ ਦੋ ਆਪਾਂ ਬੱਚਿਆਂ ਦੀ ਪਰਫੋਰਮੈਂਸ ਕਰਵਾਈਆਂ ਜਾਈਏ, ਪਰ ਬੱਚਿਆਂ ਦੇ ਵਿੱਚ ਇੰਨਾ ਜ਼ਿਆਦਾ ਉਤਸ਼ਾਹ ਸੀ ਕਿ ਵਾਰ-ਵਾਰ ਬੱਚੇ ਮੇਰੇ ਕੋਲ ਆ ਰਹੇ ਸੀ ਕਿ ਮੈਮ, ਅਸੀਂ ਵੀ ਆਪਣੀ ਪਰਫੋਰਮੈਂਸ ਹੈ ਜੋ ਅਸੀਂ ਮੈਮ ਦੇ ਸਾਹਮਣੇ ਪੇਸ਼ ਕਰਨੀ ਹੈ। ਤਾਂ ਬਹੁਤ ਹੀ ਵਧੀਆ ਕੁੱਲ ਮਿਲਾ ਕੇ ਅੱਜ ਦਾ ਪ੍ਰੋਗਰਾਮ ਰਿਹਾ ਹੈ।
ਮੈਡਮ, ਸਿੱਖਿਆ ਨੂੰ ਲੈ ਕੇ ਸਰਕਾਰ ਵੀ ਉਪਰਾਲੇ ਕਰ ਰਹੀ ਹੈ, ਕਿੰਨਾ ਕੁ ਫਰਕ ਹੈ ਜਿਹੜਾ ਪਿਆ ਐਡਮਿਸ਼ਨ ਨੂੰ ਲੈ ਕੇ, ਐਡਮਿਸ਼ਨ ਵੀ ਚੱਲ ਰਹੀ ਹੈ?
ਹਾਂਜੀ, ਤੁਹਾਡੀ ਇਹ ਗੱਲ ਜਾਇਜ਼ ਹੈ ਕਿ ਐਡਮਿਸ਼ਨ ਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਜ਼ਿਆਦਾ ਐਫਰਟ ਕਰਨੇ ਪੈ ਰਹੇ ਹੈ, ਪਰ ਮੈਂ ਆਪਦੇ ਸਕੂਲ ਨੂੰ ਇੱਕ ਖੁਸ਼ਕਿਸਮਤ ਸਮਝਦੀ ਹਾਂ ਆਪਦੇ ਆਪ ਨੂੰ ਕਿ ਸਾਡੇ ਸਕੂਲ ਵਿੱਚ, ਮੈਂ ਦੱਸਣਾ ਚਾਹਾਂਗੀ ਕਿ ਪਿਛਲੇ ਸਾਲ ਦਸਵੀਂ ਕਲਾਸ ਦੇ ਵਿੱਚੋਂ ਉਣੰਜਾ ਬੱਚੇ ਟੈਂਥ ਕਲਾਸ ਪਾਸ ਆਊਟ ਕਰਕੇ ਗਏ ਹੈ, ਅਤੇ ਜਦੋਂ ਕਿ ਪ੍ਰਾਇਮਰੀ ਸਕੂਲ ਦੇ ਵਿੱਚੋਂ ਸਿਰਫ ਛੇਵੀਂ ਦੇ ਵਿੱਚ ਨੌ ਵਿਦਿਆਰਥੀ ਆ ਰਹੇ ਸੀ, ਪਰੰਤੂ ਫਿਰ ਵੀ ਸਾਡੇ ਦਾਖਲੇ ਵਧੇ। ਉਹਦਾ ਕਾਰਨ ਹੈ ਕਿ ਸਕੂਲ ਵਿੱਚ ਬੱਚਿਆਂ ਦੇ ਪ੍ਰਤੀ ਜੋ ਵੀ ਐਫਰਟਸ ਕੀਤੇ ਜਾਂਦੇ ਹੈ। ਸੈਂਤੀ ਪ੍ਰਾਈਵੇਟ ਸਕੂਲਾਂ ਤੋਂ ਸੈਂਤੀ ਵਿਦਿਆਰਥੀਆਂ ਨੇ ਇਸ ਸਕੂਲ ਦੇ ਵਿੱਚ ਪਿਛਲੇ ਸਾਲ ਦਾਖਲਾ ਲਿਆ ਸੀ ਅਤੇ ਹੁਣ ਵੀ ਲਗਭਗ ਤੀਹ ਤੋਂ ਬੱਤੀ ਦੇ ਵਿਦਿਆਰਥੀ ਪ੍ਰਾਈਵੇਟ ਸਕੂਲ ਛੱਡ ਕੇ ਸਾਡੇ ਸਕੂਲ ਦੇ ਵਿੱਚ ਦਾਖਲਾ ਲੈ ਚੁੱਕੇ ਹੈ।
ਅੱਜ ਮੈਂ ਪੰਜਾਬ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ
ਅ, ਅੱਜ ਬਿਲਕੁਲ ਇਸ ਤੋਂ ਪਹਿਲਾਂ ਮੈਂ ਰਾਮਪੁਰੇ ਅ, ਜਿਹੜਾ ਜਾ ਕੇ ਆਈ ਹਾਂ, ਉੱਥੇ ਵੀ ਸਕੂਲ ਆਫ ਹੈਪੀਨੈਸ ਦੇ ਤਹਿਤ ਚਾਲੀ ਲੱਖ ਰੁਪਏ ਦੀ ਗ੍ਰਾਂਟ ਆਈ ਹੈ ਔਰ ਇਸੇ ਤਰ੍ਹਾਂ ਬਲਿਆਲ ਪਹੁੰਚੀ ਹਾਂ। ਸੋ ਅ, ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਤਹਿਤ ਜਿੰਨੇ ਵੀ ਡਿਵੈਲਪਮੈਂਟ ਹੋਈ ਹੈ, ਚਾਹੇ ਅ, ਜਿਹੜੀ ਅਸੀਂ ਕਹਿ ਲਈਏ ਕਿ ਇਨਫਰਾਸਟ੍ਰਕਚਰ ਤੇ ਕੰਮ ਹੋਇਆ, ਚਾਹੇ ਅ, ਜਿਹੜਾ ਅ, ਚਾਹੇ ਚੌਕੀਦਾਰ ਪਿੰਡਾਂ 'ਚ ਸਕੂਲਾਂ 'ਚ ਦਿੱਤੇ ਗਏ ਆ, ਚਾਹੇ ਸਫਾਈ ਦੇ ਪ੍ਰਬੰਧ ਕੀਤੇ ਗਏ ਆ, ਚਾਹੇ ਵਾਈਫਾਈ ਦੇ ਪ੍ਰਬੰਧ ਕੀਤੇ ਗਏ ਆ। ਸੋ ਹਰ ਇੱਕ ਚੀਜ਼ ਆ ਜਿਹੜੀ ਸਰਕਾਰ ਜਿਹੜੀ ਮੁਹੱਈਆ ਕਰਾ ਰਹੀ ਆ। ਉਹਦੇ ਨਾਲ ਹੀ ਤੁਸੀਂ ਦੇਖਿਆ ਕਿ ਪਹਿਲੀ ਵਾਰ ਹੋ ਰਿਹਾ ਕਿ ਪੰਜਾਬ ਦੇ ਜਿਹੜੇ ਸਕੂਲਾਂ 'ਚੋਂ ਜਿਹੜੇ ਪ੍ਰਿੰਸੀਪਲ ਨੇ, ਜਿਹੜੇ ਹੈਡ ਟੀਚਰ ਨੇ, ਜਿਹੜੇ ਅਧਿਆਪਕ ਨੇ, ਕਦੇ ਉਹਨਾਂ ਦੇ ਟੂਰ ਜਿਹੜੇ ਫਿਨਲੈਂਡ ਦਾ, ਕਦੇ ਉਹਨਾਂ ਨੂੰ ਸਿੰਗਾਪੁਰ, ਕਦੇ ਅਹਿਮਦਾਬਾਦ, ਜਿਹੜੇ ਉਹ ਬਾਹਰਲੇ ਮੁਲਕਾਂ ਤੋਂ ਉਹਨਾਂ ਨੂੰ ਜਿਹੜੀਆਂ ਕੋਚਿੰਗਾਂ, ਟ੍ਰੇਨਿੰਗਾਂ ਦਵਾ ਕੇ ਤਾਂ ਜੋ ਸਾਡੇ ਜਿਹੜੇ ਬੱਚੇ ਨੇ, ਸਾਡੇ ਜਿਹੜੇ ਸਕੂਲ ਨੇ, ਸਾਡਾ ਸਿੱਖਿਆ ਦਾ ਜਿਹੜਾ ਢਾਂਚਾ ਹੈ, ਉਹ ਦੁਨੀਆ ਦਾ ਮੁਕਾਬਲਾ ਕਰ ਸਕੇ, ਉਸ ਦੇ ਉੱਤੇ ਜਿਹੜਾ ਮੁੱਖ ਮੰਤਰੀ ਸਾਹਿਬ ਜਿਹੜੀ ਅ, ਜਿਹੜਾ ਕੰਮ ਕਰ ਰਹੇ ਨੇ। ਸੋ ਉਸ ਦੇ ਤਹਿਤ ਅੱਜ ਪਿੰਡਾਂ ਦੇ ਵਿੱਚ ਜਿਹੜਾ ਅਸੀਂ ਸਕੂਲਾਂ ਦਾ ਵਿਜ਼ਿਟ ਰੱਖਿਆ, ਸੋ ਉਸ ਉਦਘਾਟਨ ਸਮਾਰੋਹ ਦੇ ਵਿੱਚ ਪਹੁੰਚੇ।
ਠੀਕ ਹੈ, ਸਟੂਡੈਂਟ ਕਿੰਨੇ ਕੁ ਵੱਧ ਰਹੇ ਨੇ? ਸਟੂਡੈਂਟ ਵੀ ਵੱਧ ਰਹੇ ਨੇ ਸਰਕਾਰੀ?
ਤਕਰੀਬਨ ਪੰਜਾਬ ਦੇ ਵਿੱਚ ਜਿਹੜਾ ਡਾਟਾ ਜਿਹੜਾ ਨਿਕਲ ਕੇ ਆਇਆ, ਤਕਰੀਬਨ ਅੱਠ ਤੋਂ ਨੌ ਹਜ਼ਾਰ ਦੇ ਵਿੱਚ ਜਿਹੜਾ ਡਾਟਾ ਹੈਗਾ, ਅ, ਜਿਹੜੇ ਬੱਚੇ ਨੇ ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਸਰਕਾਰੀ ਸਕੂਲਾਂ ਦੇ ਵਿੱਚ ਆਏ ਨੇ।
ਠੀਕ ਹੈ, ਤੁਸੀਂ ਕੀ ਅਪੀਲ ਕਰੋਗੇ, ਕਿਉਂਕਿ ਪ੍ਰਾਈਵੇਟ ਵੀ ਉਨੇ ਹੀ ਬਹੁਤ ਜ਼ਿਆਦਾ ਲੋਕ ਚਾਹੁੰਦੇ ਨੇ ਕਿ ਪ੍ਰਾਈਵੇਟ ਚਲਾਈਏ, ਫਿਰ ਕਿੱਥੇ ਘਾਟ ਮਹਿਸੂਸ ਹੋ ਰਹੀ ਹੈ, ਕੀ ਲੱਗਦਾ ਤੁਹਾਨੂੰ?
ਦੇਖੋ, ਪੰਜਾਬ ਦਾ ਜਿਹੜਾ ਸਿੱਖਿਆ ਢਾਂਚਾ, ਜਿਹੜਾ ਪੰਜਾਬ ਦੀ ਜਿਹੜੀ ਸਿੱਖਿਆ ਹੈਗੀ, ਐਜੂਕੇਸ਼ਨ ਹੈ, ਉਹ ਪਿਛਲੇ ਲੰਮੇ ਸਮੇਂ ਤੋਂ ਸਰਕਾਰਾਂ ਦੇ ਜਿਹੜੇ ਏਜੰਡੇ ਤੋਂ ਗਾਇਬ ਸੀਗੇ, ਅਲੋਪ ਸੀਗੇ, ਜਿਹਦੀ ਬਦੌਲਤ ਸਰਕਾਰੀ ਸਕੂਲਾਂ 'ਚ ਸਿਰਫ ਮਜਬੂਰੀ ਬਸ ਬੱਚੇ ਜਿਹੜੇ ਪੜ੍ਹਦੇ ਸੀਗੇ। ਸੋ ਅਸੀਂ ਪੰਜਾਬ ਦੇ ਲੋਕਾਂ ਨੂੰ ਮਜਬੂਰੀ ਨਾ ਦੇ ਕੇ ਅਸੀਂ ਚਾਹੁੰਦੇ ਹਾਂ ਕਿ ਉਹ ਆਪਣੀ ਇੱਛਾ ਨਾਲ ਸਰਕਾਰੀ ਸਕੂਲਾਂ 'ਚ ਪੜ੍ਹਾਉਣ, ਚਾਹੇ ਪ੍ਰਾਈਵੇਟ 'ਚ ਪੜ੍ਹਾਉਣ, ਪੜ੍ਹਾਈ 'ਚ ਕੋਈ ਫਰਕ ਨਾ ਹੋਵੇ, ਉਸ ਦੇ ਉੱਤੇ ਜਿਹੜਾ ਸਰਕਾਰ ਹੈ ਜਿਹੜਾ ਕੰਮ ਕਰ
ਮੈਡਮ, ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬੜਾ ਭਰਵਾਂ ਹੁੰਗਾਰਾ ਮਿਲ ਰਿਹਾ, ਲੋਕਾਂ ਦਾ ਸਹਿਯੋਗ ਮਿਲ ਰਿਹਾ ਔਰ ਜਿਹੜੇ ਨਸ਼ਾ ਜਿਹੜੇ ਸਪਲਾਈ ਕਰਦੇ ਸੀਗੇ, ਜਿਹੜੇ ਨਸ਼ੇ ਦੀ ਤਸਕਰੀ ਕਰਦੇ ਸੀ, ਉਹਨਾਂ ਦੇ ਵਿੱਚ ਸਰਕਾਰ ਦਾ ਇੱਕ ਖੌਫ ਹੈ, ਇੱਕ ਡਰ ਹੈ। ਲਗਾਤਾਰ ਪਰਚੇ ਹੋ ਰਹੇ ਨੇ, ਜੇਲ੍ਹਾਂ ਹੋ ਰਹੀਆਂ ਨੇ, ਉਹਨਾਂ ਦੇ ਜਿਹੜੇ ਘਰ ਨੇ ਬੁਲਡੋਜ਼ਰਾਂ ਦੇ ਨਾਲ ਢਾਹੇ ਜਾ ਰਹੇ ਨੇ ਔਰ ਲੋਕਾਂ ਵੱਲੋਂ ਜਿਹੜਾ ਭਰਪੂਰ ਸਹਿਯੋਗ ਮਿਲ ਰਿਹਾ। ਔਰ ਮੈਨੂੰ ਆਸ ਹੈ ਕਿ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਸਰਕਾਰ ਬੜੀ ਜਲਦੀ ਇਹਨੂੰ ਜਿਹੜਾ ਨਸ਼ੇ ਦੇ ਜਿਹੜੇ ਕੋਹੜ ਨੂੰ ਜਿਹੜਾ ਖਤਮ ਕਰਨ ਦੇ ਵਿੱਚ ਜਿਹੜੇ ਕਾਮਯਾਬ ਹੋਊਗੀ।